ਇਹਦੀ ਵੀ ਤੂੰ ਸਾਡੇ ਮੋਟਰਸਾਈਕਲ ਚਲਾਣ ਕਰਤਾ ਤੂੰ ਬੱਸ ਬੋਲੇ ਪਰ ਟੋਪੀ ਵੀ ਭੱਜਾ ਹੁੰਦਾ ਹੈ। ਆਹ ਗੱਡੀ ਆ ਪਤਮੀ ਜਣਾ ਬੋਲ ਰਿਹਾ ਹੈ ਬੰਦਾ। ਹੁਣ ਕਹਿੰਦਾ ਚਲਾਣ ਵੀ ਕਰਤਾ ਅੱਥੇ ਮੇਰੇ ਤੇ ਪਰਚਾ ਦਰਜ ਨਾ ਕਰੋ ਮੈਡਮ ਦਾ ਮੋਟਰਸਾਈਕਲ ਮੇਰਾ ਮੈਂ ਮੋਟਰਸਾਈਕਲ ਲੈ ਕੇ ਜਾਵੇ ਚਲਾਣ ਕਰਾਤਾ ਪਰਚਾ ਦਰਜ ਇਹਦੇ ਤੇ ਵੀ ਹੋਵੇ ਕਿਉਂਕਿ ਮੈਂ ਮੋਟਰਸਾਈਕਲ ਤੇ ਸੀ ਇਹਨੂੰ ਐਸੀ ਵੀ ਇਹ ਕਿਹੜਾ ਅਫਸਰ ਦੇ ਘਰੋਂ ਇਹੋ ਹੀ ਨਹੀਂ ਦੱਸਦਾ ਵੀ ਅਫਸਰ ਦੇ ਘਰ ਆਈ ਆ ਜੇ ਸਾਨੂੰ ਨੁਘਾ ਰਿਹਾ ਕਿਉਂ ਪਹਿਲਾਂ ਤੂੰ ਮੈਨੂੰ ਕਹਿੰਦਾ ਇੱਧਰ ਆਂ ਨਹੀਂ ਇੱਧਰ ਆਉਣ ਦਾ ਮਤਲਬ ਕੀ ਹੋਇਆ ਕੀ ਕਾ ਗੱਲ ਕੀ ਹੋਈ ਜੀ ਤੁਸੀਂ ਮੋਟਰਸਾਈਕਲ ਤੇ ਆਦੇ ਸੀ ਮੇਰੀ ਨਾ ਬੋਲ ਰਿਹਾ ਅਸੀਂ ਇਥੋਂ ਨੋਕਲ ਆ ਆ ਰਹੇ ਸੀ ਹੂੰ ਕਲਰ ਤੇ ਜਾ ਰਹੇ ਹਾਂ ਅਸੀਂ ਦੱਸਿਆ ਨਹੀਂ ਬੋਲ ਤਾਂ ਸੀਗੇ ਤੁਸੀਂ ਹਾਂ ਇਹ ਬੱਚੇ ਨੇ ਕਹਿਤਾ ਮੈਂ ਘਰੋਂ ਹੀ ਲੈ ਕੇ ਆਇਆ ਮੈਡਮ ਕਹਿੰਦੀ ਮੈਨੂੰ ਕਬਰਾ ਟੋੜੀ ਐ ਅਸੀਂ ਇੱਥੇ ਜਾ ਰਹੇ ਹਾਂ ਕਲਰ ਫਿਰ ਬੱਚਾ ਘਰੋਂ ਚਾਕੇ ਜੇ ਲੈ ਆਇਆ ਫਿਰ ਕੀ ਬੀਕ ਜਾਲਾ ਇਹ ਆ ਕੇ ਬੋਲਦਾ ਕਹਿੰਦਾ ਇੱਧਰ ਆਨੀ ਤੂੰ ਬਲਾ ਤਾਹ ਬੋਲਿਆ ਆਹ ਖੜਾ ਇਹਦਾ ਨਾਮ ਕੀ ਆ ਪੜ ਲਓ ਪਹਿਲਾਂ ਇਹਨੇ ਇਹਨੂੰ ਪਤਾ ਲੱਗ ਗਿਆ ਅਫਸਰ ਨੇ ਕਰੋ ਇਹਨੂੰ ਤੇਜ ਤਾਂ ਮੈਂ ਖੜ ਗਈ ਨਕਾ ਸਾਡੇ ਕੋਲ ਚਲਾਣਾ ਅਫਸਰ ਦੇ ਘਰ ਤੁਸੀਂ ਹੋ ਮੈਂ ਕਿਹਾ ਮੇਰੇ ਕੋਲ ਹੈਲਮਟ ਨਹੀਂ ਚਲਾਣ ਦਰੋ ਤੁਹਾਡੇ ਹੈਲਮਟ ਦਾ ਨਾਮ ਕੀ ਹੈ ਮੈਮ ਤੁਸੀਂ ਕਹਿ ਰਹੇ ਹੋ ਅਫਸਰ ਦੀ ਵਾਈਕੋ ਤੁਸੀਂ ਅਫਸਰ ਹੀ ਆ ਰਹੇ ਹੈ ਨਹੀਂ ਨਾਮ ਤਾਂ ਦੱਸ ਕੋਈ ਨੇ ਚਾਲ ਹੈ ਮੈਡਮ ਨਾਮ ਦੱਸਣ ਦੀ ਕੀ ਪ੍ਰੋਬਲਮ ਹੈ ਤੁਹਾਡੀ ਨਹੀਂ ਵੈਸੇ ਹੋਇਆ ਕਿ ਤੁਹਾਨੂੰ ਰੋਕਿਆ ਘਾਤੋਂ ਮੈਡਮ ਇਹਨਾਂ ਦੱਸ ਦਿਓ ਬਦਤਮੀਜ਼ ਤੁਸੀਂ ਬੋਲਿਆ ਕਹਿ ਰਹੇ ਹੋ ਰੋਕੇਗਾ ਤਾਂ ਮੈਡਮ ਤੁਹਾਨੂੰ ਇਹਨਾਂ ਨੇ ਮੋਟਰਸਾਈਕਲ ਤੇ ਜਾ ਰਹੀ ਤਾਂ ਕਰਵਾਤਾ ਸੀ ਦਰਵਾਜ਼ਾ ਆਪੀ ਸਾਡੇ ਕੋਲ ਹੈਲਮਟ ਨਹੀਂ ਕਰਵਾਤਾ ਸੀ ਹੂੰ ਇਹਨੇ ਬਦਤਮੀਜ਼ ਨਾਲ ਬੋਲੂਗਾ ਫਿਰ ਤੁਸੀਂ ਗੋਲਾਂਗੀ ਕੀ ਕਿਹਾ ਕਿਸੇ ਤੁਹਾਨੂੰ ਇਹਨਾਂ ਨੇ ਕੱਢਿਆ ਸਾਨੂੰ ਬਦਤਮੀਜ਼ ਨਾਲ ਕਿਹ ਹੂੰ ਆ ਤੁਹਾਨੂੰ ਬੋਲੇ ਆ ਹਾਂ ਇਹਨੇ ਗਾਲਾਂ ਕੱਢੀਆਂ ਸਾਨੂੰ ਕਿਸ ਵਜ੍ਹਾ ਤੋਂ ਬੋਲੇ ਆ ਇਹ ਕਹਿੰਦੇ ਇੱਧਰ ਆ ਨੀ ਤੂੰ ਉਹ ਕਹਿੰਦੇ ਨਹੀਂ ਜਾਣਨਾ ਤੇ ਇਹਨੂੰ ਇੱਧਰ ਬੁਲਾ ਹੂੰ ਉਹਨੂੰ ਪਤਾ ਲੱਗ ਗਿਆ ਵੀ ਅਸਰ ਤੇ ਕਰੋ ਉਹ ਜਾਣ ਨੂੰ ਕਹਿ ਰਹੇ ਇਹ ਕਹਿੰਦਾ ਇੱਧਰ ਆ ਨੀ ਤੂੰ ਤੇ ਗਾਲਾਂ ਕੱਢ ਰਿਆ ਤੁਹਾਨੂੰ ਕਹਿ ਰਹੀ ਸਰ ਦੱਸੋ ਮਾੜਾ ਤੁਹਾਡੇ ਇਲਜ਼ਾਮ ਲੱਗ ਰਹੇ ਬਦਤਮੀਜ਼ੀ ਨਾਲ ਤੁਸੀਂ ਕਹਿੰਦੇ ਬੁਲਾਇਆ ਉਹਨਾਂ ਨੂੰ ਗਾਲਾਂ ਕੱਢੀਆਂ ਕਿੰਨੀ ਕੀ ਸੱਚਾਈ ਆ ਕਿੰਨਾ ਕਾ ਝੂਠਾ ਦੱਸੋ ਮਾੜਾ ਆ ਸਾਰੇ ਸਾਰੇ ਫਰ ਝੂਠ ਬੋਲ ਰਹੇ ਹੂੰ ਸਾਨੂੰ ਕੋਈ ਜਰੂਰ ਦੇ ਵੀ ਸਾਰੀ ਗੱਲ ਕਰ ਰਹੇ ਸੀ ਇਹ ਕਹਿੰਦੇ ਸੀ ਨਹੀਂ ਗੱਲ ਬਣੀ ਪਹਿਲਾਂ ਲੋਕਲਿਆਂ ਤੇ ਇਹ ਮੁੜ ਕੇ ਪਤਾ ਨਹੀਂ ਕੀ ਕਹਿੰਦਾ ਬਈ ਮੈਂ ਕਿਹਾ ਤੁਸੀਂ ਇੱਧਰ ਆ ਜਾਓ ਮੈਂ ਕਿਹਾ ਗੱਲ ਕਹੀ ਵੀ ਤੁਸੀਂ ਇੱਧਰ ਆ ਜਾਓ ਉਹ ਕਹਿੰਦੇ ਤੁਸੀਂ ਮੈਨੂੰ ਆ ਇੰਨੀ ਇੱਧਰ ਆ ਮੈਂ ਐਸਾਂ ਨਹੀਂ ਗੱਲ ਹੁੰਦੀ ਹਮ ਨੇ ਢੀ ਪੁਲਿਸ ਫੋਰਸ ਆ ਗਈ ਹੋਈ ਐਡੀ ਵੱਡੀ ਤਾਂ ਗੱਲ ਹੀ ਹੈ ਨਹੀਂ ਕੋਈ ਘਟਨਾ ਪਿਓ ਨਾਲ ਗੱਲ ਕਰਾਉਂਦੀਆਂ ਬਸ ਇਸ ਤੋਂ ਗੱਲ ਤਾਂ ਕੋਣ ਆ ਪਿਓ ਕੋਣ ਹੈ ਜੀ ਪਤਾ ਨਹੀਂ ਹੁਣ ਕੋਣ ਹੈ ਤੁਹਾਨੂੰ ਕਹਿ ਰਹੇ ਪਿਓ ਨਾਲ ਗੱਲ ਕਰਾਂਗੇ ਜਿਹੜੇ ਅਫਸਰ ਦਾ ਕੋਈ ਜ਼ਿਕਰ ਕਰ ਰਹੇ ਕਿਹੜਾ ਅਫਸਰ ਸਾਡਾ ਸਾਦਾ ਮੈਂ ਖੋਲਿਆ ਆਓ ਇੱਧਰ ਆਓ ਮੋਰੇ ਕਿਸੇ ਅਫਸਰ ਦੀ ਵਾਈਫ ਹੈ ਇਹਨਾਂ ਨੇ ਨਾਮ ਵਗੈਰਾ ਕੋਈ ਦੱਸਿਆ ਇਹ ਚਲਾਨ ਕਿਸ ਚੀਜ਼ ਦਾ ਹੋਇਆ ਸੀ ਕਿਸ ਚੀਜ਼ ਗਲਤੀ ਕੀਤੀ ਇਹਨਾਂ ਨੇ ਹੈਲਮਟ ਲਾਇਸੈਂਸ ਤੇ ਮਿਸਰੇ ਦਾ ਗ੍ਰਾਮ ਹੈ ਹੂੰ ਕਰਿਆ ਤਾਂ ਇਹਨਾਂ ਨੇ ਹੁਣ ਕਰਿਆ ਜਦੋਂ ਕਮੂਲੀਆ ਪਿੱਛੇ ਹੋ ਗਈ ਪਹਿਲਾਂ ਤਾਂ ਕਹਿੰਦੇ ਜਾਓ ਅਫਸਰ ਦੇ ਘਰ ਆਈਆ ਨਹੀਂ ਲੈ ਜਾਵਾਂ ਅੱਧ ਗਏ ਨਹੀਂ ਮੇਰੇ ਪਰਚਾ ਨਾ ਦਰਜ ਕਰਾ ਦੇਣਾ ਗੱਲ ਕਰਾਈ ਜੀ ਇਹਨਾਂ ਨਾਲ ਮੈਂ ਕਰਵਾਈ ਤਾਂ ਹੀ ਛੱਡੇ ਇਹ ਮੈਂ ਗੱਲ ਕਰਤੀ ਮੈਂ ਨਾ ਨਹੀਂ ਚਲਾਈ ਅਫਸਿਕਟਰ ਵੀ ਕਰਾਈ ਇਹਦੇ ਉਹ ਤਾਂ ਬਾਅਦ ਹੀ ਗੱਲ ਜਦੋਂ ਆਈ ਆਪਰੇ ਅਰੇ ਇੱਧਰ ਸੀ ਭਾਈ ਰੀਡਰ ਸੀ ਆ ਰੀਡਰ ਸੁਪਰ ਰਿਕਾਰਡਿੰਗ ਆ ਇਹਨਾਂ ਨੇ ਕੀ ਕੀਤਾ ਦੱਸੋ ਜੀ ਕਿੰਦਰ ਰਿਕਾਰਡਿੰਗਾਂ ਮੇਰੇ ਤੋਂ ਗੱਲ ਕਰਾਈ ਤੁਹਾਡੀ ਤੁਸੀਂ ਮਤਲਬ ਕਿ ਫੋਨ ਤੇ ਛੱਡ ਦਿੰਨੇ ਬੰਦੇ ਦਾ ਸਾਰਾ ਦਾ ਛੱਡ ਦਿੰਨੇ ਆ ਉਹ ਕਹਿ ਰਹੇ ਸਾਡੇ ਕੋਲ ਰਿਕਾਰਡਿੰਗ ਆ ਬੰਦੇ ਛੱਡਣ ਦੀ ਫੋਨ ਛਡਾਉਣ ਦੀ ਉਹਦਾ ਕਹਿੰਦੇ ਸੀ ਕਿ ਮੈਂ ਆਪੋ ਦੀ ਵਾਈਫ ਆ ਉਹਨਾਂ ਨੇ ਗੱਲ ਕਰੀ ਭੇਜੋ ਨਹੀਂ ਪਤਾ ਨਹੀਂ ਦੱਸਿਆ ਨਹੀਂ ਦੱਸਿਆ ਗੱਲ ਕਰਕੇ ਛੱਡੇ ਇਹਨਾਂ ਨੇ ਸਾਨੂੰ ਗੱਲ ਕਰਕੇ ਛੱਡੇ ਇਹਨਾਂ ਨੇ ਸਾਨੂੰ ਨਹੀਂ ਮੈਨੂੰ ਦੱਸਿਆ ਨਹੀਂ ਕਿਸੇ ਨੇ ਥੋੜਾ ਛੱਡਤਾ ਸਾਨੂੰ ਗੱਲ ਕਰਕੇ ਛੱਡੇ ਇਹਨਾਂ ਨੇ ਸਾਨੂੰ ਜੇ ਨਾਂ ਦੱਸਿਆ ਉਹਦਾ ਕਿਸ ਅਫਸਰ ਦਾ ਇਹ ਹੁਣ ਕਹਿ ਰਿਹਾ ਕਿ ਮੇਰੇ ਨਾਲ ਗੱਲ ਹੀ ਨਹੀਂ ਹੋਈ ਪਹਿਲਾਂ ਤਾਂ ਇਹਨਾਂ ਨੇ ਕਿਹਾ ਬਾਗ ਚੋਂ ਹੁਣ ਕਰਿਆ ਬੌਂਡ ਜਦੋਂ ਪਤਾ ਲੱਗ ਗਿਆ ਨਾ ਵੀ ਮੈਡਮ ਨੇ ਤਾਂ ਸਾਡੀਆਂ ਗਾਲਾਂ ਮੂੰਹ 'ਚ ਆਜ ਕਰ ਤਾ ਕਿ ਮੈਡਮ ਨੂੰ ਪਤਾ ਲੱਗ ਗਿਆ ਵੀ ਗਾਲਾਂ ਕੱਢ ਰਹੇ ਨੇ ਫਿਰ ਇਹਨੇ ਬੌਂਡ ਕਰਤਾ ਨਹੀਂ ਕਹਾ ਤੁਸੀਂ ਕੱਢ ਰਹੇ ਹੋ ਤੁਸੀਂ ਤੁਸੀਂ ਵੈਰਟੀ ਰਹਿ ਕੇ ਫਿਰ ਉਹ ਬੌਂਡ ਮੈਨੂੰ ਕਹਿੰਦੇ ਆ ਮੈਂ ਤਾਂ ਤੇਰੇ ਪਿਓ ਨਾਲ ਗੱਲ ਕਰਾਉਂਦੀ ਆ ਨਹੀਂ ਰਹੇ ਬੌਂਡ ਕਰਤਾ ਉਹ ਕਹਿੰਦੇ ਕਿ ਸਾਡਾ ਨਾ ਗਲਤ ਵਰਡਿੰਗ ਬੋਲੀ ਕਿ ਪਿਓ ਨਾਲ ਗੱਲ ਕਰਾਉਣੇ ਪਿਓ ਐਦਾਂ ਵੀ ਕੋਈ ਹੋਈ ਮੈਡਮ ਨਾਲ ਆਪਕਾ ਸਭ ਗਲਤ ਬੋਲੇ ਨੇ ਤਾਂ ਬੋਲਦੀ ਆ ਮੈਂ ਦੱਸੋ ਜੀ ਹੁਣ ਤੁਹਾਡੇ ਤੇ ਇਲਜ਼ਾਮ ਲਾ ਰਹੇ ਸਰ ਮੈਂ ਤਾਂ ਮੂਵੀ ਦੇਣਾ ਜਾਈ ਮੇਰੇ ਕੋਲ ਮੂਵੀ ਬਣੀ ਪਈ ਆ ਜਿਹੜੀ ਮੇਰੇ ਕੋਲ ਤੁਹਾਡੇ ਪਿਓ ਰਾ ਗਰਾਉਣੀ ਆ ਦਿਖਾ ਦਿਓ ਮਾੜਾ ਵੀਡੀਓ ਦਿਖਾ ਦਿਓ ਵਾਲੀ ਵੀਡੀਓ ਹੁਣ ਮਾਰਾਂ ਜੀ ਤੁਸੀਂ ਦਿਖਾਓ ਤੁਹਾਡੇ ਕੋ ਕੀ ਪ੍ਰੂਫ ਹੈ ਲਓ ਲਿਖੋ ਜੀ ਲਿਖੋ ਲਿਖੋ ਨੰਬਰ ਲਿਖੋ ਆ ਦੇਖੋ ਚਪੇੜਾ ਮਾਰਨੋ ਚਪੇੜਾ ਮਾਰਨੋ ਜਾਓ ਨੰਬਰ ਇਹ ਦੇਖ ਲਓ ਚਪੇੜਾ ਮਾਰਨੋ ਦੀ ਹੈ ਦਿਖਾ ਦਿਓ ਵੀਡੀਓ ਚਪੇੜਾ ਮਾਰਨੋ ਦੀ ਹੈ ਇਹ ਚਪੇੜਾ ਮਾਰਨ ਸੱਚ ਹੈ ਸਾਨੂੰ ਹਾ ਦੇ ਹਾ ਚਪੇੜਾ ਮਾਰ ਨੂੰ ਚਨਾਵੀ ਤੈਨੂੰ ਖਾਣ ਦੀ ਕਰੂਗੀ ਚਨਾਵੀ ਦੀ ਤੈਨੂੰ ਕਹਿੰਦਾ ਬੈਠੀ ਅਫਸਾਨੀ ਬੀਬੀਆਂ ਤਾਂ ਨਹੀਂ ਕਰਦੀਆਂ ਇਹ ਅਫਸਾਨੀ ਵਾਲੀ ਹੋਵੇ ਤੁਸੀਂ ਤਾਂ ਨਹੀਂ ਬੋਲ ਸਕਦੇ ਹਨ ਇਹ ਵੀ ਨਹੀਂ ਬੋਲ ਸਕਦਾ ਇਹ ਵੀ ਮੋਬਾਈਲ ਖੋਲੀ ਸੀ ਬਾਅਦ ਚ ਮੈਨੂੰ ਖੋਲਿਆ ਹੁੰਦਾ ਯਾਰ ਬੋਲੀਆਂ ਅੱਛਾ ਜੀ ਮੋਬਾਈਲ ਕਿੱਦਾ ਖੋਇਆ ਸੀ ਐਚ ਭੇਜ ਦੋ ਸਰ ਕੀ ਗੱਲ ਕੀ ਹੋਈ ਸੀ ਉਰੇ ਰੋਕਿਆ ਕੀ ਹੋਇਆ ਸੀ ਦੱਸੋ ਜੀ ਇਹਨਾਂ ਨੂੰ ਰੋਕਿਆ ਇੱਕ ਐਕਟਵਾ ਤੇ ਲੇਡੀ ਜੈਂਸ ਇੱਕ ਮੋਟਰਸਾਈਕਲ ਤੇ ਲੇਡੀ ਜੈਂਸ ਜਿਹੜਾ ਬੇਟਾ ਸੀਗਾ ਉਹਨੇ ਹੈਲਮਟ ਨਹੀਂ ਪਾਇਆ ਅਸੀਂ ਉਹਨਾਂ ਨੂੰ ਕਿਹਾ ਭਾਜੀ ਹੈਲਮਟ ਕਹਿੰਦੇ ਭਾਜੀ ਹੈਲਮਟ ਤੇ ਲਾਇਸੈਂਸ ਫੇਰ ਕਿਹਾ ਭਾਜੀ ਗੱਡੀ ਸਾਈਡ ਤੇ ਲਾਓ ਇਹ ਕਹਿੰਦੇ ਵੀ ਮੈਡਮ ਉਹ ਕਹਿੰਦੇ ਆ ਸਾਹ ਨਾਲ ਜਿਆਦਾ ਕਹਿੰਦੇ ਮੈਡਮ ਕੀ ਕਹਿੰਦੇ ਆ ਭਾਵੇਂ ਚੱਲ ਫੋਟੋਆਂ ਦੀਆਂ ਮਿਲਣ ਰਹੀਆਂ ਨੇ ਗੱਲ ਕਿਹੜੀ ਅਫਸਰ ਨਾਲ ਕਰਾਈ ਤੁਸੀਂ ਉਹ ਕਹਿ ਰਹੇ ਅਫਸਰਾਂ ਨਾਲ ਗੱਲ ਕਰਾਈ ਹੈ ਤੇ ਬਾਅਦ ਦੇ ਵਿੱਚ ਮੈਡਮੋ ਕੁੱਟਿਆ ਕੁੱਟਿਆ ਸਾਡੇ ਚਾਰ ਨੂੰ ਕੁੱਟਿਆ ਹੂੰ ਆਪਣੇ ਪਿਓ ਨਾਲ ਗੱਲ ਕਰ ਤੂੰ ਕੁੱਤਾ ਜਣ ਕੇ ਸਾਰੀ ਪੁਲਿਸ ਨੂੰ ਇਹੋ ਜਿਹਾ ਆਏ ਨੇ ਹੈਨਾ ਜਾਨੀ ਕਿ ਛੱਡ ਦੇਓ ਭਾਜੀ ਗੱਲਾਂ ਕਰਨ ਵਾਲੀਆਂ ਭਾਜੀ ਇੱਥੇ ਪੈਰ ਖੜੇ ਨਹੀਂ ਜਿਵੇਂ ਉਹ ਕਹਿ ਰਹੇ ਕਿ ਐਸਪੀ ਉਹਨਾਂ ਦੇ ਘਰ ਵਾਲੇ ਮਤਲਬ ਲੱਗਦਾ ਲੱਗਦਾ ਕਿ ਆਪਣੇ ਇਸ ਤਰੀਕੇ ਨਾਲ ਕੋਈ ਫੈਮਿਲੀ ਮੈਂਬਰ ਬਿਹੇਵ ਕਰਦਾ ਨਹੀਂ ਗੱਲ ਕਰਾਈ ਗਈ ਆ ਤੁਹਾਡੇ ਅਫਸਰਾਂ ਨਾਲ ਗੱਲ ਕਰਾਈ ਕਿਸੇ ਨਾਲ ਉਹਨਾਂ ਨੇ ਤੁਹਾਡੇ ਨਾਲ ਓਏ ਕਿਸ ਤੁਸੀਂ ਇੱਕੀ ਦੱਸੋ ਉਹਨਾਂ ਨੇ ਕਿਸੇ ਨਾਲ ਵੀ ਗੱਲ ਕਰਾਈ ਤੁਹਾਡੇ ਦੀ ਕਿਸੇ ਨਾਲ ਵੀ ਗੱਲ ਕਰਾਈ ਨਹੀਂ ਗੱਲ ਹੀ ਕਰਾਈ ਕਿਸੇ ਨਾਲ ਵੀ ਨਹੀਂ ਕਰਾਈ ਗੱਲ ਜੀ ਮੇਰੀ ਗੱਲ ਨਹੀਂ ਇਹ ਉਹ ਕਹਿ ਰਹੇ ਮੈਨੂੰ ਕਹਿ ਰਹੇ ਕਿ ਚੱਲ ਜਾਓ ਚੱਲ ਜਾਓ ਚੱਲ ਜਾਓ ਛੱਡ ਦੇ ਸੀਗੇ ਬਿਨਾਂ ਚਲਾਣ ਤੋਂ ਇੱਥੇ ਤਾਂ ਯੋਥੀ ਦੇ ਰੋਡ ਜੀ ਨੂੰ ਕਿਹਾ ਉਹ ਮੈਂ ਇੱਧਰ ਆ ਜਾਓ ਉਹ ਕਹਿੰਦਾ ਤੁਸੀਂ ਮੈਨੂੰ ਕਹਿੰਦਾ ਨੀ ਆ ਜਾਓ ਮੈਂ ਇੱਧਰ ਨਹੀਂ ਮੈਂਗਾ ਉਹਨਾਂ ਨਾਲ ਗੱਲ ਹੋ ਗਈ ਉਹ ਮਲਾਜਮ ਉਸ ਇੱਕ ਇਹ ਭਾਜੀ ਆ ਇੱਕ ਹੋਰ ਮੁੰਡਾ ਮਲਾਜਮ ਆ ਹੋਰਿਆ ਗੱਲ ਨੂੰ ਕਰੀਪਾ ਦੇ ਕੁੜੀਆਂ ਨਾਲ ਵੀ ਧੱਕਾ ਕਰ ਰਹੇ ਨੇ ਉਹ ਤਾਂ ਕਿਹਾ ਉਹ ਮਲਾਜਮ ਨਹੀਂ ਕਰਦਾ ਸੱਜ ਘਰੋਂ ਨਹੀਂ ਨਹੀਂ ਇੱਕ ਮੁੰਡਾ ਹੋਰ ਆਇਆ ਕਹਿੰਦੇ ਇਹ ਬੰਦਾ ਇਹ ਬੰਦਾ ਉਹ ਮੁੰਡੇ ਨੂੰ ਰੋਕੀ ਅਸੀਂ ਰੁਕ ਗਏ ਕਹਿੰਦਾ ਬੇਟਾ ਖਾਣ ਨਹੀਂ ਆਹ ਕੋਹਲ ਮੈਂ ਤੁਸੀਂ ਕਿਤੇ ਸੀ ਤੁਸੀਂ ਕੀ ਚਲਾ ਰਹੇ ਸੀ ਬੁੱਲੜੇ ਪਲਵਾਨ ਕਹਿੰਦਾ ਬੇਟਾ ਤੇ ਤੇ ਚਾਹੋਲੀ ਹੈਲਮਟ ਨਹੀਂ ਹੈਗਾ ਅਸੀਂ ਅਗਰ ਠੀਕ ਹੈ ਵੀਰ ਜੀ ਜੇ ਹੈਲਮਟ ਨਹੀਂ ਹੈਗਾ ਹੈਲਮਟ ਦੇਖਣ ਤਾਂ ਕਰ ਦੋ ਮੈਂ ਤਾਂ ਸਮਾਂ ਕਰਦਾ ਹਾਂ ਇੱਥੇ ਨੋਕਲ ਕਲਰ ਤੇ ਛੱਟ ਕੇ ਆ ਰਿਹਾ ਅਸੀਂ ਇੱਥੋਂ ਨੰਗ ਕਹਿੰਦਾ ਨੰਗ ਜੋ ਨੰਗ ਜੋ ਸਾਨੂੰ ਸਾਹਮਣਾ ਗੱਲ ਕਰਾਤੀ ਹੋਣੀ ਜਦੋਂ ਨੁਕੋਂ ਹੋਣ ਲੱਗੇ